ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਾਡੇ ਇਸ ਚੈਨਲ Baba Deep Singh Ji Mein 13 ਤੇ ਬਹੁਤ-ਬਹੁਤ ਸਵਾਗਤ ਹੈ। ਇਸ ਚੈਨਲ ਉੱਤੇ ਵੱਖ-ਵੱਖ ਲੇਖਕਾਂ ਦੁਆਰਾ ਲਿਖੀਆਂ ਧਾਰਮਿਕ ਪੁਸਤਕਾਂ ਨੂੰ ਆਡੀਓ ਦੇ ਰੂਪ ਵਿੱਚ ਰਿਕਾਰਡ ਕਰਕੇ ਸੰਗਤਾਂ ਦੇ ਸਨਮੁਖ ਕਰਨ ਦੀ ਸੇਵਾ ਸਤਿਗੁਰੂ ਜੀ ਦਾਸਿਆਂ ਪਾਸੋਂ ਲੈ ਰਹੇ ਹਨ। ਹੁਣ ਤੱਕ ਇਸ ਚੈਨਲ ਉੱਤੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦੁਆਰਾ ਲਿਖੀਆਂ ਪੁਸਤਕਾਂ ਮੈਂ ਦੱਸਿਓ ਮਾਰਗ ਸੰਤੋ, ਸ੍ਰੀ ਸੁਖਮਨੀ ਸਾਹਿਬ ਦੀਆਂ 9 ਵਿਸ਼ੇਸ਼ਤਾਈਆਂ, ਸ਼ਰਧਾ ਦੀਆਂ 11 ਨਿਸ਼ਾਨੀਆਂ, ਜੀਵਨ ਸੇਧਾਂ ਭਾਗ ਪਹਿਲਾ, ਜੀਵਨ ਸੇਧਾਂ ਭਾਗ ਦੂਜਾ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਕੂਲ ਦੀਆਂ 15 ਕਲਾਸਾਂ, ਸਿਮਰਨ ਦੀਆਂ 9 ਅਵਸਥਾਵਾਂ, ਅਰਦਾਸ ਕਰਨ ਦੀਆਂ 13 ਜੁਗਤੀਆਂ, ਵਿਰਲੇ ਕੇਈ ਕੇ, ਨਾਨਕਸਰ ਕਲੇਰਾਂ ਵਾਲੇ ਮਹਾਂਪੁਰਸ਼ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਜੀਵਨ ਉੱਪਰ ਪ੍ਰਕਾਸ਼ਿਤ ਪੁਸਤਕ ਆਨੰਦ ਚਮਤਕਾਰ ਦੇ 5 ਭਾਗ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖੀ ਹੋਈ ਪੁਸਤਕ ਸ੍ਰੀ ਗੁਰੂ ਨਾਨਕ ਚਮਤਕਾਰ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਜੀਵਨ ਉੱਪਰ ਆਧਾਰਿਤ ਪੁਸਤਕ ਪ੍ਰਸੰਗਲੀਆਂ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਜੀਵਨ ਉੱਪਰ ਆਧਾਰਿਤ ਪੁਸਤਕ ਸਤਿਗੁਰੂ ਸੇਵੇ ਸੇ ਮਹਾਂਪੁਰਖ ਸੰਸਾਰੇ ਦੇ 4 ਭਾਗ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖੀ ਹੋਈ ਪੁਸਤਕ ਸੁੰਦਰੀ ਦੀ ਸੇਵਾ ਸਤਿਗੁਰੂ ਜੀ ਦਾਸਾਂ ਪਾਸੋਂ ਲੈ ਚੁੱਕੇ ਹਨ, ਜਿਨ੍ਹਾਂ ਦਾ ਲਾਹਾ ਆਪ ਜੀ ਇਸ ਚੈਨਲ ਉੱਪਰ ਜਾ ਕੇ ਲੈ ਸਕਦੇ ਹੋ। ਹੁਣ ਅਸੀਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖੀ ਹੋਈ ਪੁਸਤਕ ਬਾਬਾ ਨੌਧ ਸਿੰਘ ਜੀ ਦੀ ਆਡੀਓ ਆਪ ਜੀ ਦੇ ਸਨਮੁਖ ਕਰਨ ਜਾ ਰਹੇ ਹਾਂ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਸਾਈਂ ਦੇ ਰੰਗ ਬੇਅੰਤ ਤੇ ਕੁਦਰਤਾਂ ਅਨੰਤ ਹਨ, ਕੁਝ ਕਿਹਾ ਨਹੀਂ ਬਣਦਾ। ਸੰਸਾਰ ਦੀ ਐਸੀ ਖਿਲਰਵੀਂ ਬਾਜ਼ੀ ਹੈ ਕਿ ਉਸ ਦਾ ਅੰਤ ਪਾਉਣਾ ਔਖਾ ਹੈ। ਕਿਤੇ ਰੰਗ, ਕਿਤੇ ਤਮਾਸ਼ੇ, ਕਿਤੇ ਖੁਸ਼ੀਆਂ, ਕਿਤੇ ਹਾਸੇ। ਇੱਕ ਪਾਸੇ ਸ਼ਦਿਆਣੇ ਵੱਜ ਰਹੇ ਹਨ ਤੇ ਦੂਜੇ ਪਾਸੇ ਮਾਤਮ ਹੋ ਰਿਹਾ ਹੈ। ਇੱਕ ਸੁੰਦਰ ਜੋੜਾ ਹੱਥਾਂ ਦੇ ਗਿੱਧੇ ਵਿੱਚ ਰੁੱਝਾ ਹੋਇਆ ਹੈ ਤਾਂ ਦੂਜੇ ਪਾਸੇ ਉਹੋ ਜਿਹਾ ਜੋੜਾ ਛਾਤੀ ਕੁੱਟ ਰਿਹਾ ਹੈ। ਇੱਕ ਪਾਸੇ ਜੀਭ ਖੁਸ਼ੀ ਦੀਆਂ ਘੋੜੀਆਂ ਗਾ ਰਹੀ ਹੈ ਤੇ ਦੂਜੇ ਪਾਸੇ ਵੈਣ ਪਾ ਪਾ ਵਿਲਕ ਰਹੀ ਹੈ। ਇੱਕ ਸੁਖੀ ਹਿਰਦਾ ਠਰਿਆ ਹੋਇਆ ਆਨੰਦ ਹੈ ਤੇ ਦੂਜਾ ਹਿਰਦਾ ਸੱਲਾਂ ਨੇ ਸਲਿਆ ਹੋਇਆ ਹੈ ਤੇ ਗਿੱਲੇ ਗੋਹੇ ਵਾਂਗ ਧੁਖ ਰਿਹਾ ਹੈ। ਮੁਲਕ ਮਾਹੀ ਦਾ ਵਸੇ, ਕੋਈ ਰੋਵੇ ਤੇ ਕੋਈ ਹੱਸੇ। ਆਉਣ ਨਾਲ ਜਾਣਾ, ਜੰਮਣ ਨਾਲ ਮਰਨਾ, ਸੁੱਖ ਨਾਲ ਦੁੱਖ, ਠੰਡ ਨਾਲ ਤਾਂ, ਮਿਲਾਪ ਨਾਲ ਵਿਛੋੜਾ ਇੱਕ ਦੂਜੇ ਦੇ ਵਿਰੋਧੀ ਮੁੱਢੋਂ ਚਲੇ ਆਏ ਹਨ। ਇਹੋ ਹੀ ਦਵੰਦ ਸੰਸਾਰ ਦਾ ਰੂਪ ਹਨ ਤੇ ਸੰਸਾਰ ਇਹਨਾਂ ਵਿੱਚ ਹੀ ਵਰਤ ਰਿਹਾ ਹੈ। ਇਸ ਵਿੱਚ ਇਸ ਦੇ ਸੁੱਖਾਂ ਨਾਲ ਪਰਚਣਾ ਤੇ ਦੁੱਖਾਂ ਤੋਂ ਜੀਅ ਚੁਰਾਉਣਾ ਇਹ ਬੇਖਬਰੀ ਹੈ। ਸਿਰਜਣਹਾਰ ਆਪਣੀ ਇੱਛਾ ਅਨੁਸਾਰ ਜੋ ਕਿਛ ਕਰਨਾ ਸੋ ਕਰ ਰਿਹਾ। ਤਨ ਤੇ ਮਨ ਦੇ ਸੰਸੇ ਛੱਡ ਕੇ ਉਸ ਬੇਅੰਤ ਦੀ ਬੇਅੰਤ ਲੀਲਾ ਦਾ ਦੀਦਾਰਾ ਕਰਨ ਤੇ ਉਸ ਦੇ ਪਿਆਰ ਤੇ ਯਾਦ ਵਿੱਚ ਸੁੱਖ ਪਾਉਣਾ ਅਸਲ ਸੁੱਖ ਹੈ।
ਇਸ ਵੇਲੇ ਸਾਡੀ ਨਜ਼ਰ ਹੇਠ ਇੱਕ ਸੁੰਦਰ ਰਮਣੀਕ ਸਮੁੰਦਰ ਦੇ ਕਿਨਾਰੇ ਦੀ ਨਗਰੀ ਹੈ। ਕੋਈ 25 ਕੁ ਵਰ੍ਹੇ ਦਾ ਜਵਾਨ, ਮਾਪਿਆਂ ਦਾ ਸੁੱਖੀ ਲੱਦਾ ਖਟਿਆਊ, ਕਮਾਊ, ਵਿਆਹਿਆ ਵਰਿਆ ਇਕਲੌਤਾ ਪੁੱਤਰ ਹੁਕਮ ਨਾਲ ਚੜ੍ਹਾਈ ਕਰ ਗਿਆ ਹੈ। ਇਸ ਵੇਲੇ ਸਮੇਂ ਦੇ ਰਿਵਾਜ ਮੁਜਬ ਘਰ ਵਿੱਚ ਜੋ ਪਿੱਟਾ-ਕੁੱਟੀ ਇਸ ਕੜਕਦੀ ਮੌਤ ਪਰ ਪੈ ਰਹੀ ਹੈ, ਸੋ ਕਹਿਣੋਂ ਬਾਹਰੀ ਹੈ। ਮਾਂ ਦੀਆਂ ਦਿਲ ਚੀਰਵੀਆਂ ਚੀਕਾਂ, ਪਿਓ ਦੇ ਠੰਡੇ ਹਾਵੇ, ਭੈਣਾਂ ਦੇ ਕਲੇਜੇ ਵਿੰਨ੍ਹਵੇਂ ਵਿਰਲਾਪ, ਭਰਾਵਾਂ ਦੇ ਦੁੱਖ ਤੇ ਸੰਤਾਪ, ਇਸਤਰੀ ਦੀਆਂ ਗੁੱਝੀਆਂ ਹਾਈਂ, ਆਂਢੀਆਂ-ਗੁਆਂਢੀਆਂ ਦੇ ਹਮਸੋਸ, ਸਾਕਾਂ ਅੰਗਾਂ ਦੇ ਕਲੇਸ਼ ਨੇ ਅਜਿਹਾ ਕਰੁਣਾ ਰਸ ਦਾ ਸਮਾਂ ਬੱਧਾ ਹੈ ਕਿ ਰਾਹ ਚਲਦੇ ਵੀ ਕਲੇਜੇ ਫੜ-ਫੜ ਕੇ ਰਹਿ ਗਏ। ਉਹ ਨਵੀਂ ਵਿਆਹੀ ਇਸਤਰੀ, ਜਿਸ ਨੇ ਅੱਜ ਦੁਨੀਆ ਦਾ ਕੁਝ ਨਹੀਂ ਡਿੱਠਾ, ਲਹਿ-ਲਹਾਉਂਦੀ ਖੇਤੀ ਤੇ ਗੜੇਮਾਰ ਹੋਈ ਵਾਂਗ ਭਾਵੇਂ ਲੋਕ ਰਾਜ ਦੀ ਬੱਦੀ ਮੂੰਹੋਂ ਕੁਝ ਨਹੀਂ ਉਬਾਸਰਦੀ, ਪਰ ਅੰਦਰੋਂ ਆਵੇ ਦੀ ਅੱਗ ਵਾਂਗ ਤਪ ਰਹੀ ਹੈ। ਅੱਖਾਂ ਭਾਵੇਂ ਸੁੱਕੀਆਂ ਹਨ, ਪਰ ਬੇਰੌਣੀਆਂ ਤੇ ਹੈਰਾਨੀ ਵਿੱਚ ਪਰੇਸ਼ਾਨ ਹਨ, ਮਾਨੋ ਚਿੰਤਾ ਤੇ ਸੱਚ ਦੀ ਮੂਰਤ ਬਣ ਰਹੀ ਹੈ। ਕੀ ਜਾਣੀਏ ਆਉਣ ਵਾਲੀ ਬਿਪਤਾ ਨੂੰ ਸਹਾਰਨ ਲਈ ਆਪਣੇ ਆਪ ਨੂੰ ਜਾਚ-ਜਾਚ ਕੇ ਘਬਰਾ ਰਹੀ ਹੈ। ਵੇਲਾ ਸੰਝਾ ਦਾ ਹੋ ਆਇਆ। ਹੋਰ ਸੰਬੰਧੀ ਮੋਏ ਪ੍ਰਾਣੀ ਦੀ ਲੋਥ ਨੂੰ ਸਸਕਾਰ ਕੇ ਮਾਨੋ ਉਸ ਦੀ ਦੇਹ ਨੂੰ ਵੀ ਵਿਦਾ ਕਰ ਰਹੇ ਹਨ। ਘਰ ਵਿੱਚ ਹੁਣ ਇਸਤਰੀਆਂ ਦੀ ਕਾਵਾਂ ਰੋਲੀ ਮੱਠੀ ਪੈ ਰਹੀ ਹੈ, ਪਰ ਪਹਿਲੀ ਰਾਤ ਕਰਕੇ ਖ਼ਬਰੇ ਹੰਝੂ ਕੇਰਨੋਂ ਕਿਸੇ ਨੂੰ ਵਿਹਲ ਮਿਲੇ ਕਿ ਨਾ ਮਿਲੇ। ਵਿਧਵਾ ਇਸਤਰੀ ਵੀ ਦੜ ਵੱਟੀ ਆਪਣੇ ਪਿਆਰੇ ਪਤੀ ਦੀ ਯਾਦ ਵਿੱਚ ਇੱਕ ਖੂੰਜੇ ਲੱਗੀ ਦੱਬੀ ਜ਼ਬਾਨ ਬੁਸਕ ਰਹੀ ਹੈ। ਨੀਂਦ ਆਖਦੇ ਹਨ ਸੂਲੀ ਤੇ ਵੀ ਆ ਜਾਂਦੀ ਹੈ, ਤਿਵੇਂ ਇਸ ਨੂੰ ਇੱਕ ਲਵਾਂਝੇ ਬੈਠਿਆਂ ਊਂਘ ਆ ਹੀ ਗਈ। ਬਸ ਊਂਘ ਦਾ ਆਉਣਾ ਸੀ ਕਿ ਡਰਾਉਣੇ ਰੂਪ, ਬਿਕਰਾਲ ਸ਼ਕਲਾਂ ਦਿਸਣ ਲੱਗ ਪਈਆਂ। ਇੱਕ ਸੂਰਤ ਲਾਲ-ਲਾਲ ਨੇਤਰ ਕੱਢ ਕੇ ਲਲਕਾਰ ਰਹੀ ਹੈ ਕਿ ਹੇ ਪਾਪਣ ਜਿੰਦੜੀ, ਕਿੱਥੇ ਖੁੰਝਾਂ ਵਿੱਚ ਲੁਕ ਕੇ ਬੈਠ ਰਹੀ ਹੈਂ? ਤੂੰ ਮੇਰੇ ਹੱਥਾਂ ਵਿੱਚੋਂ ਬਚ ਕੇ ਨਹੀਂ ਜਾ ਸਕਦੀ। ਮੇਰਾ ਇੱਕੋ ਵਾਰ ਤੇਰਾ ਕੋਮਲ ਸਰੀਰ ਮਲੀਆਮੇਟ ਕਰ ਦੇਵੇਗਾ। ਠਹਿਰ ਜਾ, ਬਚ ਕੇ ਨਾ ਜਾਵੀਂ। ਹੁਣੇ ਮੇਰੀਆਂ ਖੂਨੀ ਦਾੜ੍ਹਾਂ ਤੇਰੀ ਹੱਡੀ ਪਸਲੀ ਚਬਾ ਜਾਣਗੀਆਂ। ਭੈਭੀਤ ਹੋਈ ਤ੍ਰੀਮਤ ਤ੍ਰਭਕ ਕੇ ਉੱਠ ਖੜੋਤੀ ਔਰ ਥਰ-ਥਰ ਕੰਬਣ ਲੱਗ ਪਈ। ਪਰ ਇਹ ਹੌਸਲਾ ਕੀਤਾ ਕਿ ਇਹ ਅੱਖਾਂ ਦਾ ਛਲਾਵਾ ਸੀ, ਸੰਕਲਪਾਂ ਦਾ ਪਰਛਾਵਾਂ ਸੀ। ਇਧਰੋਂ ਮਨ ਪਰਚਾ ਕੇ ਫਿਰ ਪਿਆਰੇ ਪਤੀ ਦਾ ਚੇਤਾ ਆਇਆ ਕਿ ਇਸੇ ਤਰ੍ਹਾਂ ਸੱਚਮੁੱਚ ਮੌਤ ਨੇ ਉਸ ਨੂੰ ਰੜਕ ਲਿਆ ਹੈ। ਖ਼ਬਰੇ ਵਿਚਾਰੇ ਨੂੰ ਕੀ ਕੀ ਦੁੱਖ ਪੁਗਾ ਰਹੀ ਹੋਵੇਗੀ। ਇਹਨਾਂ ਖ਼ਿਆਲਾਂ ਦੇ ਨਾਲ ਹੀ ਫਿਰ ਊਂਘ ਦਾ ਹੁਲਾਰਾ ਆ ਗਿਆ। ਹੁਲਾਰਾ ਕਾਹਦਾ ਸੀ, ਇੱਕ ਪੀਂਘ ਦਾ ਝੂਟਾ ਸੀ, ਜਿਸ ਦੇ ਇੱਕ ਪਾਸੇ ਆਇਆ ਮਾਤ ਲੋਕ ਤੇ ਦੂਜੇ ਪਾਸੇ ਗਿਆ ਪਰਲੋਕ ਹੋਵੇ। ਇੱਕੋ ਹੁਲਾਰੇ ਨੇ ਉਲੱਦ ਕੇ ਇਸ ਦੁਨੀਆ ਵਿੱਚੋਂ ਦੂਜੀ ਦੁਨੀਆ ਵਿੱਚ ਪਹੁੰਚਾ ਦਿੱਤਾ। ਕਿੱਥੇ ਇਹ ਸਿਆਪੇ ਦੀ ਫੂੜੀ ਦੇ ਪਾਸ ਇੱਕ ਨੁੱਕਰ ਵਿੱਚ ਬੈਠੀ ਸੀ, ਕਿੱਥੇ ਧਰਮ ਰਾਜਾ ਦੇ ਦੇਸ਼ ਦੀ ਸੈਰ ਕਰ ਰਹੀ ਹੈ।
ਹਾਏ ਹਾਏ, ਸੀ ਸੀ, ਪਾਰਿਆ, ਮਰ ਗਿਆ, ਦੁਹਾਈ ਦੀਆਂ ਦੁਹਾਈਆਂ ਆ ਰਹੀਆਂ ਹਨ। ਧਰਮ ਰਾਜਾ ਦੇ ਦਰਬਾਰ ਵੱਲ ਆ ਕੇ ਜਾ ਦੇਖਿਆ ਤਾਂ ਪਤੀ ਹੁਰੀਂ ਦੋ ਜਮਦੂਤਾਂ ਦੇ ਪਹਿਰੇ ਵਿੱਚ ਪੇਸ਼ ਹਨ। ਹਾਕਮ ਨਿਆਂ ਕਰ ਰਿਹਾ ਹੈ। ਇੰਨੇ ਨੂੰ ਘਰ ਵਿੱਚ ਕੁਝ ਵਿਸ਼ੇਸ਼ ਖੱਪ ਜੋ ਪਈ ਤਾਂ ਜਾਗ ਖੁੱਲ੍ਹ ਗਈ। ਪਤੀ ਦਾ ਵਿਛੋੜਾ, ਸੰਸਾਰ ਤੋਂ ਉਦਾਸੀ, ਆਪਣੇ ਸਦਾ ਦੇ ਸੁੱਖਾਂ ਤੇ ਸੁਹਾਗ ਭਾਗ ਦੇ ਨਾਸ਼, ਮੌਤ ਦਾ ਡਰਾਵਾ, ਪਰਲੋਕ ਦਾ ਸੁਪਨਾ, ਇਹਨਾਂ ਸਾਰਿਆਂ ਮਿਲ ਕੇ ਇਸਤਰੀ ਨੂੰ ਇਸ ਗੱਲ ਲਈ ਤਿਆਰ ਕਰ ਦਿੱਤਾ ਕਿ ਸੰਸਾਰ ਛੱਡਣ ਤੋਂ ਪਹਿਲੇ ਪਰਮਾਰਥ ਲਈ ਕੁਝ ਜੋਖਮ ਬਣਾਉਣ ਦਾ ਯਤਨ ਕਰੇ। ਇਸ ਲਈ ਇਸ ਨੇ ਇੱਕ ਬੁੱਢੀ ਮਾਈ ਨੂੰ, ਜੋ ਸਾਕਾਂ ਵਿੱਚੋਂ ਇਸ ਦੀ ਦਾਦੀ ਲੱਗਦੀ ਸੀ, ਪੱਕੀ ਨੇਮਣ ਜਾਣ ਕੇ ਆਪਣੇ ਸੁਪਨੇ ਦਾ ਹਾਲ ਤੇ ਮਨ ਦੀ ਉਪਰਾਮਤਾ ਦਾ ਹਾਲ ਹੌਲੀ-ਹੌਲੀ ਸੁਣਾਇਆ। ਅੱਗੋਂ ਉਸ ਬੁੱਢੀ ਦਾਦੀ ਨੇ ਸਮੇਂ ਅਨੁਸਾਰ ਬਹੁਤ ਸਾਰੇ ਧੀਰਜ ਬਣਾਉਣ ਵਾਲੇ ਬਚਨ ਕਹੇ ਤੇ ਨਾਲ ਇਹ ਵੀ ਆਖਿਆ ਕਿ ਇਹ ਕਾਵਾਂ ਰੋਲੀ ਦੇ ਦਿਨ ਲੰਘ ਲੈਣ ਉਪਰੰਤ ਤੇਰੇ ਲਈ ਮੈਂ ਕੋਈ ਜਪ ਤਪ ਪੁੰਨ ਦਾ ਰਸਤਾ ਕਰ ਦਿਆਂਗੀ, ਜਿਸ ਆਸਰੇ ਦਿਨ ਕੱਟ ਜਾਣਗੇ। ਇਸ ਬੁੱਢੀ ਮਾਈ ਨਾਲ ਸਿਆਪੇ ਦੇ ਦਿਨਾਂ ਵਿੱਚ ਹੀ ਇੱਕੁਰ ਦੀਆਂ ਗੱਲਾਂ ਕਰਦਿਆਂ ਸੁਣਦਿਆਂ ਕੁਝ ਵੈਰਾਗ ਪੱਕਾ ਹੁੰਦਾ ਗਿਆ ਤੇ ਸਿਆਪੇ ਦੇ ਦਿਨ ਵੀ ਬੀਤ ਗਏ। ਤੀਵੀਆਂ ਦੀ ਆਵਾਜਾਈ ਬਹੁਤ ਘਟ ਗਈ। ਭਾਵੇਂ ਚਿੰਤਾ ਤੇ ਕਲੇਸ਼ ਅੱਤ ਹੈ, ਪਰ ਦਿਲ ਨੂੰ ਇਹ ਚਾਹ ਬੜੀ ਕਰੜੀ ਲੱਗ ਰਹੀ ਹੈ ਕਿ ਕਿਵੇਂ ਕੋਈ ਰਸਤਾ ਸ਼ਾਂਤੀ ਦਾ ਨਸੀਬ ਹੋਵੇ। ਜਿਨ ਕੇ ਕੰਤ ਦਿਸਾਪੁਰੀ ਸੇ ਅਹਨਸ ਫਿਰੇ ਜਲੰਤ। ਸੰਸਾਰ ਤੋਂ ਉਦਾਸ ਤੇ ਨਿਰਾਸ਼ ਤ੍ਰੀਮਤ ਸੁੱਖਾਂ ਦੀ ਭਾਲ ਵਿੱਚ ਮਸਤ ਹੋਈ ਹੋਈ ਮਕਰੰਦ ਦੇ ਲੋਭੀ ਭੌਰੇ ਵਤ ਭਾਲ ਕਰ ਰਹੀ ਹੈ। ਉਹ ਦਾਦੀ ਕਿਸੇ ਕਾਰਨ ਕਿਤੇ ਟੁਰ ਗਈ ਹੈ। ਘਬਰਾਈ ਤੇ ਵਿਆਕੁਲ ਹੋਈ ਵਿਚਾਰੀ ਨੂੰ ਇੱਕ ਹੋਰ ਬੁੱਢੀ ਮਾਈ ਮਿਲ ਪਈ। ਧੌਲਾ ਝਾਟਾ, ਚਿਹਰੇ ਪਰ ਝੁਰੜੀਆਂ, ਲੱਕ ਜ਼ਰਾ ਕੁ ਲਿਫਿਆ ਹੋਇਆ, ਉਮਰ ਕੋਈ 50-55 ਦੇ ਵਿਚਕਾਰ। ਬੜੇ ਪਿਆਰ ਨਾਲ ਪੁਚਕਾਰ ਕੇ ਪੁੱਛਣ ਲੱਗੀ, "ਨੀ ਬੱਚੀ, ਤੂੰ ਜੁਆਨ ਜਹਾਨ, ਤੇਰਾ ਇਹ ਰੰਗ ਤੇ ਇਹ ਰੂਪ, ਫਿਰ ਐਡੀ ਉਦਾਸ ਕਿਉਂ ਹੈ? ਸੱਚ ਦੱਸ, ਤੈਨੂੰ ਕੀ ਪੀੜ ਬਣੀ ਹੋਈ ਹੈ?" ਵਿਧਵਾ: ਮਾਈ, ਮੇਰਾ ਹਾਲ ਕੁਝ ਨਾ ਪੁੱਛ, ਮੈਂ ਨਿਕਰਮਨ ਤਾਂ ਦੁਖੀ ਹੀ ਹਾਂ, ਤੂੰ ਕਿਉਂ ਨਾਲ ਦੁਖੀ ਹੋਵੇਂ? ਬੁੱਢੀ ਮਾਈ: ਬੱਚੀ, ਦੁੱਖ ਸੁਣਾਉਂਦਿਆਂ ਹੀ ਘਟਦੇ ਹਨ, ਅੰਦਰੇ ਅੰਦਰ ਰੱਖਿਆਂ ਖਾ ਜਾਂਦੇ ਹਨ। ਵਿਧਵਾ: ਮਾਂ ਜੀ, ਮੈਂ ਨਿਮਾਣੀ ਨਿਤਾਣੀ ਭਾਗਾਂ ਸੜੀ ਹਾਂ, ਸਿਰ ਦੇ ਸਾਈਂ ਨੂੰ ਗੁਆ ਬੈਠੀ ਹਾਂ, ਖ਼ਬਰੇ ਉਸ ਵਿਚਾਰੇ ਨਾਲ ਕੀ ਬੀਤਦੀ ਹੋਵੇਗੀ। ਪਰ ਮੈਨੂੰ ਤਾਂ ਇਸ ਸੰਸਾਰ ਵਿੱਚ ਉਸ ਦੇ ਪਿੱਛੇ ਸਰੀਰ ਸੰਭਲਣਾ ਭਾਰੂ ਹੋ ਗਿਆ ਹੈ। ਕਿਸੇ ਮੌਤੇ ਮੋਇਆ ਨਹੀਂ ਜਾਂਦਾ, ਕਲੇਜਾ ਹਰ ਵੇਲੇ ਗਿੱਲੇ ਗੋਹੇ ਵਾਂਗ ਧੁਖਦਾ ਰਹਿੰਦਾ ਹੈ। ਅੱਲ੍ਹੜ ਹਾਂ ਤੇ ਤ੍ਰੀਮਤ ਹਾਂ, ਕੁਝ ਸਮਝ ਨਹੀਂ ਪੈਂਦੀ ਕੀ ਕਰਾਂ ਤੇ ਕੀ ਨਾ ਕਰਾਂ। ਬੁੱਢੀ ਮਾਈ: ਬੱਚੀ, ਕਰਤਾਰ ਦਾ ਭਾਣਾ, ਤੇਰੇ ਵਰਗੀ ਦਾ ਵਿਧਵਾ ਹੋ ਜਾਣਾ ਕੋਈ ਛੋਟਾ ਜਿਹਾ ਸੱਲ ਤਾਂ ਨਹੀਂ, ਪਰ ਫਿਰ ਵੀ ਮੋਇਆਂ ਨਾਲ ਮਰਿਆ ਨਹੀਂ ਜਾਂਦਾ। ਸੰਤੋਖ ਕਰ, ਧੀਰਜ ਕਰ, ਕਰਤਾਰ ਸਭ ਦੇ ਕਸ਼ਟ ਦੂਰ ਕਰਨ ਹਾਰਾ ਹੈ। ਤੇਰੀ ਵੀ ਉਸੇ ਸੱਚੇ ਮਾਲਕ ਨੂੰ ਸ਼ਰਨ ਹੈ। ਤੂੰ ਕਿਸ ਵਾਸਤੇ ਭਟਕ ਰਹੀ ਹੈ? ਵਿਧਵਾ: ਇਸੇ ਲਈ ਕਿ ਮਨ ਦਾ ਭਟਕਣਾ ਹਟੇ, ਜੀਅ ਨੂੰ ਸ਼ਾਂਤੀ ਆਵੇ ਤੇ ਜੀਕੂ ਹੋ ਆਵੇ, ਕਿਸੇ ਅੱਛੇ ਪਾਸੇ ਪੈ ਕੇ ਉਮਰ ਕੱਟੀ ਜਾਵੇ। ਗੁਜ਼ਾਰੇ ਮਾਤਰ ਨਿਰਬਾਹ ਤਾਂ ਮੇਰੇ ਪਾਸ ਹੈ, ਪਰ ਜੀਅ ਨੂੰ ਧੀਰਜ ਨਹੀਂ ਆਉਂਦੀ। ਇਹ ਅੱਗ ਸਭ ਤੋਂ ਵੱਧ ਹੈ ਕਿ ਪਤੀ ਕਿਵੇਂ ਸੁਖੀ ਹੋ ਜਾਵੇ। ਮੈਂ ਉਸ ਨੂੰ ਦੁਖੀ ਡਿੱਠਾ ਹੈ, ਕਿਵੇਂ ਫਿਰ ਸੁਖੀ ਦੇਖ ਲਵਾਂ। ਬੁੱਢੀ ਮਾਈ ਹੱਸ ਕੇ, ਓ, ਇਹ ਗੱਲ ਤਾਂ ਬੜੀ ਸੌਖੀ ਹੈ। ਤੂੰ ਚਿੰਤਾ ਨਾ ਕਰ, ਕੱਲ੍ਹ ਸਵੇਰੇ ਤੂੰ ਬਾਗ ਵਿੱਚ ਆਵੀਂ, ਮੈਂ ਤੈਨੂੰ ਇੱਕ ਮਾਂਦਰੀ ਜੀ ਦੇ ਚਰਨੀਂ ਪਾ ਦਿਆਂਗੀ, ਤੇਰੇ ਸਾਰੇ ਕਲੇਸ਼ ਕੱਟੇ ਜਾਣਗੇ। ਮਾਂਦਰੀ ਜੀ ਨੇ ਕਈ ਮੁਰਦੇ ਜਿਵਾਏ ਹਨ, ਪਰਲੋਕ ਸੈਰ ਕਰਨ ਜਾਂਦੇ ਹਨ, ਸੁਨੇਹੇ ਲਿਆ ਦਿੰਦੇ ਹਨ, ਦਰਸ਼ਨਾਂ ਤੱਕ ਕਰਵਾ ਦਿੰਦੇ ਹਨ, ਬਿਮਾਰੀਆਂ ਰਾਜ਼ੀ ਕਰ ਦਿੰਦੇ ਹਨ। ਸਬੱਬ ਨਾਲ ਇੱਥੇ ਥੋੜ੍ਹੇ ਦਿਨਾਂ ਲਈ ਗੋਦਾਵਰੀ ਦੇ ਕੁੰਭ ਦਾ ਮੇਲਾ ਕਰਕੇ ਆਉਂਦੇ ਹੋਏ ਠਹਿਰ ਗਏ ਹਨ। ਇਹਨਾਂ ਨੂੰ ਇੱਥੇ ਆਇਆਂ 10-20 ਦਿਨ ਹੀ ਹੋਏ ਹਨ, ਪਰ ਸਵੇਰੇ ਵੇਖੀਂ ਇੱਕ ਮੇਲਾ ਲੱਗਾ ਹੁੰਦਾ ਹੈ। ਰੋਗੀ, ਗਰਜਾਂ ਵਾਲੇ, ਪ੍ਰਸ਼ਨਾਂ ਵਾਲੇ ਤੇ ਲੋੜਾਂ ਵਾਲੇ ਸੈਂਕੜੇ ਆਉਂਦੇ ਹਨ। ਵਿਧਵਾ: ਧੰਨ ਭਾਗ ਮੇਰੇ ਮਾਈ, ਤੇਰਾ ਦਰਸ਼ਨ ਹੋ ਗਿਆ, ਮੈਨੂੰ ਰੁੜ੍ਹੀ ਜਾਂਦੀ ਨੂੰ ਤੁਲੇ ਦਾ ਸਹਾਰਾ ਮਿਲ ਗਿਆ। ਪਰ ਮਾਂ ਜੀ, ਮੈਂ ਚਾਹੁੰਦੀ ਹਾਂ ਕਿ ਜਿਸ ਵੇਲੇ ਇਕਾਂਤ ਹੋਵੇ, ਉਸ ਵੇਲੇ ਮੈਂ ਪਤੀ ਜੀ ਦੇ ਸੰਦੇਸੇ ਲੈਣ ਲਈ ਪਹੁੰਚਾਂ। ਮਾਈ: ਸੋਹਣੀ ਗੱਲ ਹੈ, ਫੇਰ ਜ਼ਰਾ ਤੜਕੇ ਉੱਦਮ ਕਰ ਲਵੀਂ, 5 ਵਜਦੇ ਸਾਰ ਅੱਪੜ ਪਵੀਂ। ਉਸ ਵੇਲੇ ਮਾਂਦਰੀ ਜੀ ਇਕੱਲੇ ਹੋਣਗੇ, ਤੇਰੀ ਸਾਰੀ ਵਿਥਿਆ ਸੁਣ ਲੈਣਗੇ। ਮੈਂ ਵੀ ਦੱਸ ਇਕਲਾਪੀ ਹਾਂ, ਕੀ ਕਰਾਂ, ਪਰ ਤੇਰੀ ਖਾਤਰ ਉਸ ਵੇਲੇ ਘੜੀ ਅੱਗੇ ਆ ਜਾਵਾਂਗੀ। ਤੂੰ ਮਹਾਦੇਵ ਜੀ ਦੇ ਮੰਦਰ ਦੇ ਬੂਹੇ ਅੱਗੇ ਮੈਨੂੰ ਉਡੀਕੀਂ। ਵਿਧਵਾ: ਅੱਛਾ ਜੀ। ਜਿਨ ਮਨ ਹੋਰ ਮੁਖ ਹੋਰ ਸਿਰ ਕਾਂਡੇ ਕੱਚਿਆ। ਇੱਕ ਸੁੰਦਰ ਸੰਘਣਾ ਬਾਗ, ਅੰਦਰੋਂ ਬਾਹਰੋਂ ਹਰਿਆ ਭਰਿਆ ਤੇ ਫਲਾਂ ਫੁੱਲਾਂ ਨਾਲ ਟਾਵਾਂ ਟਾਵਾਂ ਫਲਿਆ ਫੁੱਲਿਆ ਹੋਇਆ ਹੈ। ਕੋਈ 5 ਵਜੇ ਦਾ ਸ਼ਾਂਤ ਸਤੋਗੁਣ ਦਾ ਵੇਲਾ ਹੈ। ਠੰਡੀ ਪੌਣ ਦਾ ਠੁਮਕਾ ਚੱਲ ਰਿਹਾ ਹੈ। ਜੀਵ ਜੰਤੂ, ਮਨੁੱਖ ਚੰਗੀ ਮਿੱਠੀ ਨੀਂਦਰ ਵਿੱਚ ਘੂਕ ਸੁੱਤੇ ਪਏ ਹਨ। ਕਿਤੇ ਕੋਈ ਇਸ਼ਨਾਨ ਕਰਨ ਦੀ ਆਵਾਜ਼ ਪ੍ਰਤੀਤ ਹੁੰਦੀ ਹੈ ਔਰ ਹਨੇਰੀ ਦਵਾਦਸ਼ੀ ਦਾ ਚੰਦਰਮਾ ਆਪਣੀ ਠੰਡੀ ਠੰਡੀ ਤੇ ਮਨ ਭਾਉਣੀ ਚਾਨਣੀ ਰੁੱਖਾਂ ਦੇ ਉੱਤੇ ਪਸਾਰ ਰਿਹਾ ਹੈ। ਅਜਿਹੇ ਵੇਲੇ ਬਾਗ ਦੇ ਅੰਦਰ ਬਾਹਰ ਦੂਰ ਜਿਹੇ ਅੱਗ ਦੇ ਭਬਾਕੇ ਨਿਕਲ ਰਹੇ ਹਨ। ਕੋਲ ਵਾਰ ਜਾ ਕੇ ਦੇਖਿਆ ਤਾਂ ਇਹ ਇੱਕ ਧੂਣੀ ਹੈ, ਜਿਸ ਦੇ ਆਲੇ ਦੁਆਲੇ ਪੰਜ ਚਾਰ ਆਦਮੀ ਬੈਠੇ ਗੱਲਾਂ ਬਾਤਾਂ ਕਰ ਰਹੇ ਹਨ। ਇਹਨਾਂ ਵਿੱਚ ਇੱਕ ਸਰੀਰ ਦੇ ਅੱਛੇ ਰਿਸ਼ਟ ਪੁਸ਼ਟ, ਕੱਦ ਬੜਾ ਲੰਬਾ ਉੱਚਾ, ਸਿਰ ਮੂੰਹ ਤੱਛਿਆ ਮੁੱਛਿਆ, ਬੜੇ ਗੰਭੀਰ ਸਵਰ ਨਾਲ ਕਦੇ-ਕਦੇ ਬਚਨ ਕਰਦੇ ਸੁਣੀਂਦੇ ਹਨ। ਚੌਂਕੜੀ ਮਾਰੇ ਬੈਠੇ ਹਨ। ਇਹ ਮਾਂਦਰੀ ਜੀ ਹਨ।
ਐਨੇ ਤੱਕ ਦੋ ਤ੍ਰੀਮਤਾਂ ਦੇ ਆਉਣ ਦੀ ਪੈਖੜ ਮਾਲੂਮ ਹੋਈ, ਪਰ ਮਾਂਦਰੀ ਜੀ ਝੱਟ ਚੁੱਪ ਕਰਕੇ ਘੁੱਗੂ ਹੋ ਗਏ। ਸਿਰ ਨੀਵਾਂ, ਅੱਖਾਂ ਬੰਦ, ਸਰੀਰ ਸਿਥਲ ਤੇ ਸਾਹ ਘੁੱਟਵਾਂ ਚੱਲਣ ਲੱਗ ਪਿਆ। ਬ੍ਰਿਧ ਮਾਈ ਸਮੇਤ ਜਗਿਆਸਨ ਵਿਧਵਾ ਵੀ ਪਹੁੰਚ ਗਈ। ਇੱਕ ਨਰੇਲ ਤੇ ਰੁਪਿਆ ਅੱਗੇ ਰੱਖ ਕੇ ਦੋਵੇਂ ਜਣੀਆਂ ਬੈਠ ਗਈਆਂ। ਮਾਈ: ਮਹਾਰਾਜ, ਆਪ ਬੜੇ ਤ੍ਰਾਂਤੀ ਕਰਨ ਕਾਰਨ ਸਮਰੱਥ ਹੋ, ਸਭ ਦੇ ਅੰਦਰ ਦੀ ਜਾਣਨਹਾਰੇ ਹੋ। ਇਹ ਅਨਾਥ ਤ੍ਰੀਮਤ ਵਿਧਵਾ ਹੋ ਗਈ ਹੈ। ਮਨ ਕਿਸੇ ਤਰ੍ਹਾਂ ਖਲੋਂਦਾ ਨਹੀਂ। ਆਪ ਦੇ ਚਰਨਾਂ ਵਿੱਚ ਪਤੀ ਮਿਲਣ ਦੀ ਭਾਵਨਾ ਰੱਖ ਕੇ ਨੰਗੀ ਪੈਰੀਂ ਤੁਰ ਕੇ ਆਈ ਹੈ। ਜਿਉ ਜਾਣੋ ਕਿਰਪਾ ਕਰੋ, ਇਸ ਦੇ ਮਨ ਦੇ ਮਨੋਰਥ ਪੂਰੇ ਕਰੋ। ਵਿਛੜੀ ਕੂੰਜ ਨੂੰ ਇੱਕ ਵੇਰ ਫੇਰ ਦੀਦਾਰੇ ਕਰਾ ਦਿਓ। ਇੱਕ ਆਦਮੀ ਕੋਲੋਂ ਬੋਲਿਆ, ਮਾਈ, ਘਬਰਾਓ ਨਹੀਂ, ਮਾਂਦਰੀ ਜੀ ਪੂਰੇ ਜੋਗੀ ਤੇ ਮਾਂਦਰੀ ਹਨ। ਦੂਜਾ, ਨਿਸ਼ਚਾ ਕਰੋ, ਸਭ ਮਨੋਰਥ ਸਿੱਧ ਹੋਣਗੇ। ਤੀਜਾ, ਸਵਰਗ ਦੇਖਣਾ ਚਾਹਤੀ ਹੈ, ਪਤੀ ਦਾ ਮਿਲਾਪ ਚਾਹਤੀ ਹੈ, ਸਭ ਮਿਲ ਜਾਵੇਂਗੇ। ਵਿਧਵਾ ਸ਼ਰਮ ਨਾਲ, ਮੇਰੇ ਧੰਨ ਭਾਗ। ਮਾਂਦਰੀ, ਬੇਟੀ, ਕਿਸ ਫਲ ਦੀ ਇੱਛਾ ਹੈ? ਵਿਧਵਾ, ਕਿਸੇ ਤਰ੍ਹਾਂ ਪਤੀ ਜੀ ਵੱਲੋਂ ਹਿਰਦਾ ਠੰਡਾ ਹੋ ਜਾਵੇ। ਮਾਂਦਰੀ, ਪਤੀ ਕੋ ਪ੍ਰਤੱਖ ਦੇਖੇਗੀ, ਦਰਸ਼ਨ ਕਰਾ ਦੇਵੇਂ ਔਰ ਸਵਰਗ ਕੀ ਕੁੰਜੀਆਂ ਦੇ ਦੇਂ ਤੇਰੇ ਹਾਥ ਮੇਂ। ਮਾਈ, ਵਾਹ ਮਹਾਰਾਜ, ਹੋਰ ਕੀ ਚਾਹੀਏ, ਜੇ ਤੁਠੇ ਹੋ ਕਰੋ ਮਿਹਰ, ਤੁਹਾਡੇ ਖਜ਼ਾਨੇ ਕਾਹਦੀ ਕਮੀ ਹੈ? ਜੇ ਇਹ ਕਰ ਦਿਓ ਤਾਂ ਨਿਰਾਸ਼ ਤ੍ਰੀਮਤ ਨੂੰ ਹੋਰ ਕਾਹਦੀ ਲੋੜ ਹੈ? ਇਸ ਪ੍ਰਕਾਰ ਬਚਨ ਬਿਲਾਸ ਕਰਕੇ ਮੂੰਹ ਹਨੇਰੇ ਹੀ ਤੁਰ ਗਈਆਂ। ਦੂਜੇ ਦਿਨ ਫੇਰ ਉਸੇ ਵੇਲੇ। ਗੱਲ ਕੀ, ਰੋਜ਼ ਦਾ ਨਿੱਤ ਨੇਮ ਪੱਕ ਗਿਆ। ਪਤੀ ਦੇ ਪਾਸ ਬ੍ਰਹਮ ਲੋਕ ਵਿੱਚ ਪਹੁੰਚਣ ਦੀ ਸਿੱਕ ਪੂਰੀ ਕਰ ਦੇਣ ਦਾ ਭਰੋਸਾ ਮਾਂਦਰੀ ਜੀ ਦਿੰਦੇ ਹਨ। ਜੇ ਇਹਨਾਂ ਦੇ ਆਖੇ ਨਾ ਲੱਗੀ ਤਦ ਹੋਰ ਕਿੱਥੋਂ ਮਿਲਣਾ ਹੈ? ਸਾਕ ਅੰਗ ਤਾਂ ਅੱਗੇ ਹੀ ਧਨ ਮਾਇਆ ਦੇ ਭੁੱਖੇ ਸਾਬਤ ਹੋ ਚੁੱਕੇ ਹਨ। ਇੱਕ ਦਿਨ ਜਦ ਤ੍ਰੀਮਤ ਪਤੀ ਦੇ ਬੜੇ ਵਿਰਾਗ ਤੇ ਚਾਅ ਵਿੱਚ ਸੀ, ਤਦ ਮਾਂਦਰੀ ਨੇ ਯੋਗ ਸਮਾਂ ਤਾੜ ਕੇ ਕਿਹਾ, एक पर्वत की शिखा पर जाना होगा जहाँ से ब्रह्मलोक को रास्ता जाता है। हम परसों उधर को चलेंगे। जे संसार से मुक्त होने की इच्छा है, पति के दर्शन का प्रेम है तो हमारे संग चली चलो। ਵਿਧਵਾ, ਮਾਂਦਰੀ ਜੀ, ਮੈਂ ਸਿਰ ਤੇ ਜ਼ੋਰ ਹਾਜ਼ਰ ਹਾਂ, ਨਾਲ ਚੱਲਣ ਨੂੰ ਤਿਆਰ ਹਾਂ। ਕਿਵੇਂ ਇਹਨਾਂ ਦੁੱਖਾਂ ਤੋਂ ਛੁਟਕਾਰਾ ਹੋਵੇ? ਮਾਂਦਰੀ, अच्छा तैयार रहो, परसों हम जाएंगे, पर एक बात है, चलते समय पीछे किसी वस्तु में संकल्प को बंध्यामान नहीं करना, नहीं तो मन स्थिर नहीं होगा। ਵਿਧਵਾ, ਚੰਗਾ ਜੀ। ਮਾਂਦਰੀ, ਇਸਤਰੀ ਧਨ ਵਿਖੇ ਮੋਹ ਤਾਂ ਨਹੀਂ? ਵਿਧਵਾ, ਮਹਾਰਾਜ, ਮੇਰਾ ਇਸਤਰੀ ਧਨ ਨਾਲ ਕੋਈ ਮੋਹ ਨਹੀਂ ਹੈ। ਮਾਂਦਰੀ, ਦੇਖੋ, जब वहाँ चल के चिले बैठी और बीराराधन शुरू हुई और मंत्र फुरने के समय आए और तंत्रों ने जोर बांधा तो तुझे कहीं संकल्प ना फुरे।
ਵਿਧਵਾ, ਫਿਰ ਮੈਂ ਇਸਤਰੀ ਧਨ ਪੁੰਨ ਕਰ ਤੁਰਦੀ ਹਾਂ ਜਾਂ ਨਾਲ ਲੈ ਚਲਦੀ ਹਾਂ? ਮਾਂਦਰੀ, ਨਾਲ ਲੈ ਚੱਲੋ। ਮਾਈ, ਬੱਚੀ, ਦੇਣਾ ਕਿਸ ਨੂੰ ਹੀ ਤੇ ਤੂੰ ਪਿੱਛੇ ਕਿਹਦੇ ਜੋਗਾ ਛੱਡ ਜਾਣਾ ਹੈ? ਆਪਣੀ ਜੋਖੋਂ ਆਪਣੀ ਹਿੱਕ ਦੇ ਨਾਲ ਲਾ ਕੇ ਰੱਖੀਂ, ਨਾ ਕੋਈ ਚਿੰਤਾ ਤੇ ਨਾ ਧੋਖਲਾ। ਮਾਂਦਰੀ ਜੀ ਸੱਚ ਕਹਿੰਦੇ ਹਨ, ਪਿੱਛੋਂ ਧਿਆਨ ਆਉਣਾ ਨਹੀਂ ਰਹਿੰਦਾ। ਵਿਧਵਾ, ਸਤ ਬਚਨ, ਮੈਂ ਪਰਸੋਂ ਸਵੇਰੇ ਹੀ ਇੱਥੇ ਪਹੁੰਚ ਜਾਵਾਂਗੀ। ਗੱਲ ਕੀ, ਅਗਲੇ ਹੀ ਦਿਨ ਅੱਲ੍ਹੜ ਇਸਤਰੀ ਸਹੁਰਿਆਂ ਪੇਕਿਆਂ ਦਾ ਪਾਇਆ ਬੁਰਾ ਦਿਨ ਤੇ ਪਹਿਲਾ ਇਸਤਰੀ ਧਨ ਅਤੇ ਹੋਰ ਵੀ ਜੋ ਢਹੇ ਚੜ੍ਹਿਆਂ ਲੈ ਕੇ ਕਰਾਰ ਸਿਰ ਪਹੁੰਚ ਗਈ ਔਰ ਮਾਂਡਵੀ ਤੋਂ ਟੁਰ ਕੇ ਜੰਮੂ ਤੱਕ ਰੇਲੇ ਜਾ ਕੇ ਅੱਗੇ ਪੈਦਲ ਨਿਰਜਨ ਪਰਬਤਾਂ ਤੇ ਬਿਖੜੀ ਘਾਟੀਆਂ ਦਾ ਰਸਤਾ ਸ਼ੁਰੂ ਹੋਇਆ, ਜੋ ਵਿਚਾਰੀ ਇਸ ਭਰੋਸੇ ਤੇ ਤੈਅ ਕਰ ਰਹੀ ਹੈ ਕਿ ਬ੍ਰਹਮ ਲੋਕ ਦੇ ਬੂਹੇ ਅੱਪੜਨਾ ਹੈ। ਬਾਹਰ ਢੋਲੇ ਸੋ ਭਰਮ ਭੁਲਾਹੀ। ਆਹਾ, ਕੈਸਾ ਮਨੋਹਰ ਪਰਬਤ ਹੈ! ਕਾਲੇ ਕਾਲੇ ਪੱਥਰਾਂ ਪਰ ਸਾਵੀ ਸਾਵੀ ਬਨਸਪਤੀ ਕੈਸੀ ਛੱਬ ਦੇ ਰਹੀ ਹੈ। ਝਰਨੇ ਕਿਸ ਸੁੰਦਰਤਾ ਨਾਲ ਝਰ ਰਹੇ ਹਨ। ਸੱਚਮੁੱਚ ਕਰਤਾਰ ਦੀ ਕੁਦਰਤ ਦਾ ਨਜ਼ਾਰਾ ਦੇਖਣਾ ਹੋਵੇ ਤਾਂ ਪਰਬਤ ਹਨ। ਇੱਥੇ ਸਾਰੀ ਉਚਾਈ ਨਿਚਾਈ ਦੀ ਟੋਹ ਹੋ ਜਾਂਦੀ ਹੈ। ਖੱਡਾਂ ਦਾ ਭਿਆਨਕ ਪਰ ਅਨੋਖਾ ਦ੍ਰਿਸ਼ ਦੇਖ ਕੇ ਅਕਲ ਹੈਰਾਨੀ ਦੇ ਥੱਲੇ ਲੈ ਜਾਂਦੀ ਹੈ। ਠੰਡੀ ਠੰਡੀ ਪੌਣ ਰੁਮਕ ਰੁਮਕ ਰੋਮ ਖੜ੍ਹੇ ਕਰਦੀ ਹੈ। ਅਜਿਹੇ ਨਿਰਜਨ ਬਨ ਵਿੱਚ ਕੁਝ ਪਹਾੜ ਦੀ ਉਚਾਈ ਤੇ ਇੱਕ ਮਨੋਹਰ ਝਰਨੇ ਦੇ ਪਾਸ, ਜਿਸ ਦੀ ਸ਼ੋਭਾ ਅਕਥਨੀय ਹੈ, ਮਾਂਦਰੀ ਜੀ ਜਵਾਨ ਇਸਤਰੀ ਨੂੰ ਪਾਸ ਖਲਿਹਾਰੀ ਕੁਝ ਸਿੱਖਿਆ ਕਰ ਰਹੇ ਹਨ। ਮਾਂਦਰੀ ਇੱਕ ਪੱਥਰ ਦੀ ਸਿਲਾ ਵੱਲ ਸੈਨਤ ਕਰਕੇ, ਪੁੱਤਰੀ, ਇਸ ਪਰ ਬੈਠ ਜਾਓ और जो पानी चल रहा है इसमें एकटक ध्यान लगाकर देखो। देखना, आंख नहीं चमकना होगा। अगर घुमाटी आए तो नैन मूंद के समाधि लगानी। इसके अंदर तुमको स्वर्ग ਦਾ ਰਸਤਾ ਨਜ਼ਰ पड़ेगा। जब पति आवाज़ दे आओ तो एकदम चले जाना। अगर एक पलक देर करोगे तो दरवाज़ा बंद हो जाएगा। चित्त एकाग्र करके बैठो, संकल्प ना उठे, भैरव भैरव दिल में करते रहो। ਫਿਰ ਆਲੇ ਦੁਆਲੇ ਧੁੱਪ ਤੇ ਗੁੱਗਲ ਧੁਖਾ ਦਿੱਤਾ। ਕੱਕੀ ਰੇਤ ਨਾਲ ਕਿੰਨੇ ਹੀ ਜੰਤਰ ਤੇ ਮੰਤਰ ਦੁਆਲੇ ਵਾਹ ਦਿੱਤੇ। ਇਹ ਕੁਝ ਕਰਕੇ ਮਾਂਦਰੀ ਜੀ ਲਾਂਭੇ ਹੋਏ ਤੇ ਪਤੀ ਦੇ ਦਰਸ਼ਨ ਦੀ ਪਿਆਸੀ ਉਹ ਜਵਾਨ ਇਸਤਰੀ ਚਟਾਨ ਪਰ ਬੈਠ ਕੇ ਤਪੱਸਿਆ ਕਰਨ ਲੱਗ ਪਈ। ਇਹ ਇੱਕ ਕੁਦਰਤੀ ਅਸੂਲ ਹੈ ਕਿ ਉੱਚੀ ਥਾਉਂ ਹੇਠ ਡਿੱਗਦੇ ਪਾਣੀ ਵਿੱਚ ਸੂਰਜ ਦੀਆਂ ਕਿਰਨਾਂ ਦਾ ਪ੍ਰਤੀਬਿੰਬ ਪੈ ਕੇ ਕਿਸੇ ਵੇਲੇ ਇੱਕ ਸਤਰੰਗਾ ਅਨੋਖਾ ਜਿਹਾ ਦ੍ਰਿਸ਼ ਉਤਪਤ ਕਰ ਦਿੰਦਾ ਹੈ। ਜਿਨ੍ਹਾਂ ਨੇ ਕਦੇ ਵਗਦੇ ਖੂਹ ਦੇ ਕਿਨਾਰੇ ਬੈਠ ਕੇ ਹੇਠਾਂ ਡਿੱਗਦੀਆਂ ਛਿੱਟਾਂ ਵੱਲ ਦੇਖਿਆ ਹੋਵੇਗਾ, ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹਨ। ਮਾਂਦਰੀ ਦਾ ਭਾਵ ਇਹ ਸੀ ਕਿ ਇਸ ਰੰਗਾਮੇਜ਼ੀ ਰੋਸ਼ਨੀ ਦੀ ਫਟਾਹਟ ਨੂੰ ਦੇਖ ਕੇ ਇਸ ਨੂੰ ਨਿਸ਼ਚਾ ਹੋ ਜਾਵੇਗਾ ਕਿ ਸੱਚਮੁੱਚ ਸਵਰਗ ਦਿਸਣ ਲੱਗਾ ਹੈ।
ਘੰਟੇ ਦੋ ਘੰਟੇ ਦੇਖਣ ਨਾਲ ਨਜ਼ਰ ਥੱਕ ਜਾਵੇਗੀ, ਸਿਰ ਨੂੰ ਚੱਕਰ ਆ ਕੇ ਇੱਕ ਘਿਰਨੀ ਖਾਵੇਗੀ, ਬਸ ਜਲ ਰੂਪ ਹੋ ਜਾਏਗੀ। ਜਲ ਵਿੱਚ ਡਿੱਗੀ ਦਾ ਥੋਹ ਥਿੱਤਾ ਕੁਝ ਲੱਗਦਾ ਹੀ ਨਹੀਂ। ਮਾਂਦਰੀ ਜੀ ਮਾਂਦਰੀ ਨਹੀਂ ਹਨ, ਇਹ ਮੱਧ ਹਿੰਦੁਸਤਾਨ ਦੇ ਪ੍ਰਸਿੱਧ ਠੱਗਾਂ ਦੇ ਟੋਲੇ ਦੇ ਇੱਕ ਚਲਦੇ ਪੁਰਜ਼ੇ ਹਨ, ਜਿਨ੍ਹਾਂ ਦੇ ਜਾਲ ਵਿੱਚ ਹਿੰਦੁਸਤਾਨ ਦੇ ਕਈ ਵਾਸੀ ਤਬਾਹ ਹੋ ਚੁੱਕੇ ਹਨ। ਇੰਨਾ ਹੀ ਠੱਗਾਂ ਦੀ ਸੰਪਰਦਾ ਦੇ ਇੱਕ ਵੱਡਕੇ ਸੱਜਣ ਨੂੰ ਗੁਰੂ ਨਾਨਕ ਦੇਵ ਜੀ ਨੇ ਪਾਪ ਜੀਵਨ ਤੋਂ ਕੱਢਿਆ ਸੀ। ਸੋ ਇਹ ਠੱਗ ਜੀ ਮਹਾਰਾਜ ਤਾਂ ਇਹ ਸਿੱਖਿਆ ਦੇ ਕੇ ਖਿਸਕ ਗਏ, ਪਰ ਅਜੇ ਕੋਈ ਘੜੀ ਭਰ ਹੀ ਇਸ ਨੂੰ ਬੈਠਿਆਂ ਬੀਤੀ ਸੀ ਕਿ ਪਿਛਲੇ ਪਾਸਿਓਂ ਇੱਕ ਹਮਦਰਦ ਆਵਾਜ਼ ਨੇ ਇਸ ਦੀ ਨਜ਼ਰ ਉਕਾ ਦਿੱਤੀ। ਇਹ ਰੰਗ ਵਿੱਚ ਭੰਗ ਪਾਉਣ ਵਾਲੇ ਇੱਕ ਓਪਰੇ ਆਦਮੀ ਸਨ, ਜੋ ਆਪਣੇ ਖਿਆਲ ਵਿੱਚ ਪ੍ਰਚਾਰ ਕਰਦੇ ਫਿਰ ਰਹੇ ਸਨ। ਇਸ ਅੱਲ੍ਹੜ ਤ੍ਰੀਮਤ ਨੂੰ ਭਿਆਨਕ ਥਾਂ ਬੈਠੀ ਵੇਖ ਕੇ ਬੋਲੇ, ਲੜਕੀ, ਤੂੰ ਇੱਥੇ ਕਿਸ ਵਾਸਤੇ ਬੈਠ ਰਹੀ ਹੈ? ਉੱਠ ਖੜ੍ਹੀ ਹੋ, ਹੁਣੇ ਘੇਰਨੀ ਖਾ ਕੇ ਪਾਣੀ ਵਿੱਚ ਡਿੱਗ ਪਏਂਗੀ। ਜਾਣ-ਬੁੱਝ ਕੇ ਮੌਤ ਖਰੀਦਣ ਵਾਸਤੇ ਕਿਉਂ ਬੈਠੀ ਹੈ? ਵਿਧਵਾ: ਮੈਂ ਮੌਤ ਖਰੀਦਣ ਤਾਂ ਨਹੀਂ ਬੈਠੀ, ਮੈਂ ਤਾਂ ਸੁੱਖਾਂ ਦੀ ਖਾਤਰ ਇਹ ਕਸ਼ਟ ਸਹਾਰੇ ਹਨ। ਮੈਂ ਅਜਾਈਂ ਮੌਤ ਮਰਨਾ ਨਹੀਂ ਚਾਹੁੰਦੀ, ਤੁਸੀਂ ਜਾਓ, ਮੈਨੂੰ ਨਾ ਸਤਾਓ। ਆਦਮੀ: ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਇੱਥੇ ਬੈਠਿਆਂ ਤੈਨੂੰ ਕਿਹੜੇ ਸੁੱਖਾਂ ਦਾ ਬੂਹਾ ਖੁੱਲ੍ਹ ਜਾਵੇਗਾ। ਜੇਕਰ ਠੀਕ-ਠਾਕ ਦੱਸੇਂ ਤਾਂ ਮੈਂ ਵੀ ਸਮਝਾਂ। ਵਿਧਵਾ ਬੋਲਣਾ ਨਹੀਂ ਚਾਹੁੰਦੀ, ਉਹ ਜ਼ੋਰ ਲਾ ਕੇ ਪੁੱਛਦਾ ਹੈ। ਦਿਲ ਵਿੱਚ ਕ੍ਰਿਝਦੀ ਹੈ ਕਿ ਇਹ ਭੰਗ ਪਾਉਣ ਵਾਲਾ ਦੂਤ ਕਿੱਥੋਂ ਆ ਗਿਆ, ਪਰ ਫੇਰ ਇਕੱਲੀ ਹੋਣ ਕਰਕੇ ਡਰਦੀ ਹੈ। ਜਦ ਬਹੁਤ ਘਾਬਰਦੀ ਹੈ ਤਦ ਮਾਂਦਰੀ ਦੀ ਢੋਲ ਕਰਦੀ ਹੈ, ਪਰ ਮਾਂਦਰੀ ਦਾ ਕਿਤੇ ਮੁਸ਼ਕ ਨਹੀਂ। ਸੁਆਮੀ ਜੀ, ਸੁਆਮੀ ਜੀ ਕਰਕੇ ਟਾਹਰਾਂ ਮਾਰਦੀ ਹੈ, ਪਰ ਸੁਆਮੀ ਛਲ ਗਏ। ਜਦ ਇਸ ਆਸਰੇ ਤੋਂ ਟੁੱਟੀ ਤਦ ਇਕੱਲ ਹੋਰ ਵੱਢਣ ਲੱਗੀ। ਹੁਣ ਉਸ ਅਬਲਾ ਰੂਪੀ ਭੋਲੀ ਵਿਧਵਾ ਤੋਂ ਉਸ ਆਦਮੀ ਦੀ ਘੜੀ ਮੁੜੀ ਦੀ ਪੁੱਛ ਰੁਕ ਨਾ ਸਕੀ। ਘਾਬਰੀ ਹੋਈ ਨੇ ਆਪਣੀ ਰਾਮ ਕਹਾਣੀ ਤੇ ਮਾਂਦਰੀ ਜੀ ਦੀ ਕਿਰਪਾ ਦਾ, ਜਿਸ ਦਾ ਅਜੇ ਤੱਕ ਉਸ ਨੂੰ ਨਿਸ਼ਚਾ ਸੀ, ਕੱਚਾ ਚਿੱਠਾ ਸੁਣਾ ਦਿੱਤਾ। ਆਦਮੀ: ਓ ਭੋਲੀਏ, ਉਹ ਤਾਂ ਕੋਈ ਠੱਗ ਸੀ, ਤਾਂਤੀਆ ਭੀਲ ਦਾ ਚੇਲਾ ਸਾਈਂ। ਉਸ ਨੇ ਤੇਰਾ ਧਨ ਪਦਾਰਥ ਮੁੱਛ ਕੇ ਹੁਣ ਤੇਰੇ ਪ੍ਰਾਣ ਲੈਣ ਦਾ ਯਤਨ ਕੀਤਾ ਹੈ। ਉੱਠ ਖੜ੍ਹੀ ਹੋ, ਤੂੰ ਇੱਥੋਂ ਕੀ ਲੈਣਾ ਹੈ? ਚੱਲ ਤੈਨੂੰ ਸੱਚੇ ਮੁਕਤੀ ਦਾਤੇ ਦੀ ਸ਼ਰਨ ਪਾਵਾਂ, ਜਿਸ ਦੀ ਓਟ ਲਿਆਂ ਕਿਸੇ ਕਰਮ ਕਾਂਡ ਕਰਨ ਦੀ ਲੋੜ ਬਾਕੀ ਨਹੀਂ ਰਹਿ ਜਾਂਦੀ, ਜੋ ਸਾਡੇ ਪਾਪੀ ਬੰਦਿਆਂ ਦੀ ਖਾਤਰ ਕੁਰਬਾਨ ਹੋਇਆ। ਭੋਲੀਏ, ਸੋਚ, ਜੇ ਤੇਰਾ ਮਾਂਦਰੀ ਸੱਚਾ ਆਦਮੀ ਸੀ ਤਾਂ ਦੱਸ ਗਹਿਣਿਆਂ ਦਾ ਡੱਬਾ ਕਿੱਥੇ ਈ? ਉਹ ਤਾਂ ਧਨ ਦਾ ਲੋਭੀ ਸੀ, ਤੇਰਾ ਬੁਚਕਾ ਚੁੱਕ ਕੇ ਖਿਸਕੰਤ ਹੋਇਆ ਹੈ। ਭਲੀਏ ਲੋਕੇ, ਸੁਰਗ ਦੇ ਰਸਤੇ ਹੇਠਾਂ ਹੁੰਦੇ ਹਨ? ਹੇਠਾਂ ਤਾਂ ਪਤਾਲ ਹੈ, ਧਰਤੀ ਦਾ ਪੱਟ ਹੈ ਜਿੱਥੇ ਅੱਗ ਹੈ, ਸੁਰਗ ਤਾਂ ਉੱਪਰ ਹੁੰਦਾ ਹੈ। ਮੇਰੇ ਨਾਲ ਚੱਲ, ਸੁਰਗ ਦਾ ਰਸਤਾ ਮੈਂ ਦਿਖਾਵਾਂਗਾ, ਮੌਤ ਤਾਂਬੇ ਮੈਂ ਕਰਾਵਾਂਗਾ, ਪਤੀ ਮੈਂ ਮਿਲਾਵਾਂਗਾ।
ਤ੍ਰੀਮਤ ਸੁਣ ਕੇ ਚਕਰਾਈ, ਗੱਲ ਕੁਛ ਦਿਲ ਲੱਗੀ। ਮਾਂਦਰੀ ਠੱਕ ਨਜ਼ਰ ਆਇਆ। ਪਦਾਰਥ ਥੋਂ ਖਾਲੀ ਆਪ ਨੂੰ ਉਜਾੜ ਵਿੱਚ ਪਾਇਆ। ਕੋਈ ਬੇਲੀ ਨਹੀਂ, ਰਸਤਾ ਨਹੀਂ, ਥੋਹ ਨਹੀਂ, ਵਤਨ ਨੇੜੇ ਨਹੀਂ, ਹਜ਼ਾਰਾਂ ਕੋਹਾਂ ਤੇ ਹੈ, ਕੀ ਕਰੇ? ਸਿਵਾ ਇਸਦੇ ਕਿ ਜੋ ਪਾਸ ਖੜ੍ਹਾ ਹੈ ਉਸ ਦਾ ਸਹਾਰਾ ਲਵੇ। ਉਹ ਗੱਲਾਂ ਪਿਆਰ ਦੀਆਂ ਕਰਦਾ ਹੈ, ਫੱਟਾਂ ਤੇ ਮੱਲ੍ਹਮ ਲਾਉਂਦਾ ਦਿਸਦਾ ਹੈ, ਉਮੀਦਾਂ ਦਿੰਦਾ ਹੈ। ਠੱਗਿਆ ਦਿਲ ਡਰਦਾ ਹੈ ਕਿ ਕਿਸੇ ਹੋਰ ਠੱਗੀ ਵਿੱਚ ਨਾ ਫਸਾਂ, ਪਰ ਹੁਣ ਪਾਸ ਕੀ ਹੈ ਜੋ ਠੱਕੀਜਣਾ ਹੈ। ਹਾਂ, ਸੱਤ ਧਰਮ ਹੈ, ਇਸ ਨੂੰ ਠੱਗਣ ਵਾਲਾ ਨਾ ਕੋਈ ਮਿਲ ਪਵੇ, ਪਰ ਕਰੇ ਵੀ ਕੀ? ਜੀਅ ਵਿੱਚ ਠਾਣੀ, ਜੋ ਹੋਈ ਸੋ ਹੋਈ, ਡੁੱਬਦੇ ਨੂੰ ਤਿੱਲੇ ਦਾ ਸਹਾਰਾ ਲਓ ਤੇ ਚੱਲੋ, ਤੇ ਜੇ ਇਹ ਵੀ ਠੱਗ ਨਿਕਲਿਆ ਤਦ ਦੇਖੀ ਜਾਊ। ਹੁਣ ਘਰ ਜਾਣ ਜੋਗੀ ਨਹੀਂ ਰਹੀ ਤੇ ਜੇ ਇਹ ਚੰਗਾ ਨਿਕਲਿਆ ਤਦ ਧੰਨ ਭਾਗ। ਗੱਲ ਕੀ, ਉਸ ਆਦਮੀ ਦੀਆਂ ਮਿੱਠੀਆਂ ਗੱਲਾਂ ਪਰ ਪਤੀਜ ਕੇ ਵਿਧਵਾ ਨਾਲ ਹੋ ਤੁਰੀ। ਜੀਅ ਵਿੱਚ ਸੋਚਿਆ ਕਿ ਮਰਦ ਹੈ, ਮੇਰੇ ਨਾਲੋਂ ਹਜ਼ਾਰ ਗੁਣਾ ਅਕਲ ਵਾਲਾ ਹੈ। ਮੈਨੂੰ ਮਰਦੀ ਨੂੰ ਬਚਾਇਆ ਸੂ, ਮੇਰੀ ਸਮਝ ਵਿੱਚ ਤਾਂ ਇਹ ਗੱਲ ਆਈ ਹੀ ਨਹੀਂ ਸੀ। ਅੰਤ ਹੁਣ ਇਹ ਮੇਰੇ ਬੁਰੇ ਦੀ ਥੋੜ੍ਹੀ ਦੱਸਦਾ ਹੈ। ਗੱਲ ਕੀ, ਨਾਲ ਗਈ ਤੇ ਕਿਸੇ ਚੰਗੇ ਸ਼ਹਿਰ ਪਹੁੰਚਾਈ ਗਈ ਤੇ ਬੜੀਆਂ ਖਾਤਰਾਂ ਤੇ ਉਪਦੇਸ਼ ਹੋਏ। ਅੰਤ ਸਿੱਟਾ ਇਹ ਹੋਇਆ ਕਿ 3 ਮਹੀਨੇ ਬਾਅਦ ਕਿਸੇ ਹਫ਼ਤੇ ਵਿੱਚ ਐਤਵਾਰ ਦੇ ਦਿਨ ਗਿਰਜੇ ਵਿੱਚ ਇਸ ਨੂੰ ਬਪਤਿਸਮਾ ਦਿੱਤਾ ਗਿਆ। ਮਿਸ ਡੁਹੇਲੀ ਇਸ ਦਾ ਨਾਮ ਰੱਖਿਆ ਗਿਆ ਤੇ ਇੱਕ ਮਿਸ ਦੇ ਸਪੁਰਦ ਉਸ ਦੀ ਧੀ ਬਣਾ ਕੇ ਕੀਤੀ ਗਈ ਕਿ ਇਸ ਨੂੰ ਆਪਣੇ ਧਰਮ ਦੀ ਵਿੱਦਿਆ ਪੜ੍ਹਾਵੇ। ਅਜੇ 2 ਹੀ ਮਹੀਨੇ ਇਸ ਦੇ ਲਾਡਾਂ ਪਿਆਰਾਂ ਤੇ ਚਾਵਾਂ ਮਲਹਾਰਾਂ, ਨਵੇਂ-ਨਵੇਂ ਫੈਸ਼ਨ ਦੇ ਕੱਪੜਿਆਂ ਦੀ ਖੁਸ਼ੀ ਦੇ ਧਰਮੀ ਮਾਣ ਨਾਲ ਪੜ੍ਹਦੇ ਸੁਣਦੇ, ਸੈਰਾਂ ਕਰਦੇ ਬੀਤੇ ਹੋਣਗੇ ਕਿ ਇਸ ਪਾਸ ਵਿਜ਼ਿਟਿੰਗ ਕਾਰਡ ਦੇ ਲੁਕਵੇਂ ਛਿਪਵੇਂ ਇਸ਼ਾਰੇ ਸ਼ਾਦੀ ਦੇ ਆਰੰਭ ਹੋ ਗਏ। ਅਖੌਤੀ ਨੀਵੀਆਂ ਜਾਤਾਂ ਤੋਂ ਈਸਾਈ ਧਰਮ ਵਿੱਚ ਪ੍ਰਵੇਸ਼ ਕਰਨ ਵਾਲਿਆਂ ਵੱਲੋਂ ਵੀ ਹਿੰਦੂ ਧਰਮ ਦੇ ਉੱਚੇ ਕਰਮ-ਕਾਂਡ, ਛੂਤ-ਅਛੂਤ ਦੇ ਮੰਡਲ ਵਿੱਚ ਪਲੀ ਕੁੜੀ ਨੂੰ ਵੇਖ ਕੇ ਉਛਾਉਣ ਆਵੇ। ਉੱਚੇ ਹਿੰਦੂ ਖਾਨਦਾਨ ਵਿੱਚ ਪਲੀ ਹੋਈ, ਬ੍ਰਾਹਮਣਪੁਣੇ ਦਾ ਮਾਣ ਤੇ ਸੁੱਚ ਰੱਖਣ ਵਾਲੀ ਨੂੰ ਤੇ ਪਤੀ ਦੇ ਵਿਛੋੜੇ ਨਾਲ ਸੱਲੀ ਹੋਈ ਵਿਧਵਾ ਨੂੰ, ਪਤੀਬ੍ਰਤਾ ਦੇ ਖਿਆਲਾਂ ਵਿੱਚ ਜੰਮੀ ਜਾਈ ਨੂੰ, ਜਿਸ ਨੇ ਕਦੇ ਦੂਜੇ ਵਿਆਹ ਦਾ ਨਾਮ ਕੰਨੀਂ ਨਹੀਂ ਸੁਣਿਆ ਸੀ, ਨਫ਼ਰਤ ਆਵੇ ਤਾਂ ਸਹਾਰ ਨਾ ਸਕੇ। 2-3 ਮਹੀਨੇ ਇਹਨਾਂ ਗਾਹਕਾਂ ਦੀਆਂ ਗੱਲਾਂ ਨਾਲ ਸੜ ਕੇ ਕੋਲੇ ਹੋ ਗਈ। ਉਸ ਦੇ ਦਿਮਾਗ ਵਿੱਚ ਦੂਜੇ ਵਿਆਹ ਦਾ ਖਿਆਲ ਇੱਕ ਪਰਮ ਪਾਪ ਜੰਮਿਆ ਹੋਇਆ ਸੀ। ਡਰਦੀ ਆਖਦੀ ਨਹੀਂ ਸੀ, ਪਰ ਅੰਦਰ ਦੇ ਪੱਥੇ ਖਿਆਲ ਦੇ ਜੰਮੇ ਵਿਚਾਰ ਕਦ ਢਹਿੰਦੇ ਹਨ। ਰੋਇਆ ਕਰੇ ਤੇ ਕਿਹਾ ਕਰੇ, ਹੇ ਕਰਤਾਰ, ਮੇਰਾ ਕੋਈ ਵੀ ਦਰਦੀ ਨਹੀਂ ਸੀ, ਸਹੇੜਿਆ ਸੀ ਸੁੱਖ ਨੂੰ, ਉਲਟੇ ਦੁੱਖ ਹੋਰ ਵਾਧੇ ਦੇ ਗਲ ਪੈ ਗਏ। ਜਾਂ ਤਾਂ ਹੇ ਪਰਮਾਤਮਾ ਇਸ ਦੇਹੀ ਤੋਂ ਛੁਟਕਾਰਾ ਕਰ ਤੇ ਜਾਂ ਖੁਦ ਸੁੱਖ ਦੀ ਡੋਲ ਬਣਾ। ਮੈਂ ਇਹਨਾਂ ਮੁਕਤੀ ਦਾਤੇ ਬਾਲਕਿਆਂ ਹੱਥੋਂ ਨੱਕ ਜਿੰਦ ਆਈ ਹੋਈ ਹਾਂ। ਦਰਖਾਸਤੀਆਂ ਨੂੰ ਤਾਂ ਉਹ ਹੀਲੇ ਬਹਾਨੇ ਟਾਲ ਦਵੇ, ਪਰ ਉਂਝ ਲੱਗੀ ਵਿੱਚੋਂ ਵਿੱਚ ਗਿੱਲੇ ਗੋਹੇ ਵਾਂਗ ਧੁਖਣ।
ਅੱਗਾ ਕੁਝ ਸੁੱਝਦਾ ਨਹੀਂ, ਪਿੱਛਾ ਦੂਰ ਰਹਿ ਗਿਆ। ਨਾ ਸਹੁਰਿਆਂ ਦੇ ਮੱਥਨ ਲੱਗਣ ਜੋਗੀ, ਨਾ ਪੇਕਿਆਂ ਦੇ, ਇੱਥੇ ਰਿਹਾ ਬਣਦੀ ਨਹੀਂ। ਦਿਨ ਕੱਟੀ ਦਾ ਜੋ ਆਸਰਾ ਸੀ, ਉਹ ਠੱਗ ਮਾਂਦਰੀ ਦੀ ਭੇਟਾ ਹੋ ਗਿਆ ਹੈ। ਜਾਵੇ ਤਾਂ ਕਿੱਥੇ ਜਾਵੇ ਤੇ ਕਰੇ ਤਾਂ ਕੀ ਕਰੇ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।